ਇੱਕ ਤੋਤਾ ਤੇ ਇੱਕ ਤੋਤੀ ਇੱਕ ਪਿੰਡ ਦੇ ਵਿੱਚੋਂ ਗੁਜ਼ਰਨ ਪਏ ਤੇ ਉਹ ਪਿੰਡ ਤਬਾਹ ਬਰਬਾਦ ਹੋਇਆ ਪਿਆ, ਬਸਤੀ ਉਜੜੀ ਪਈ। ਤੋਤੀ ਆਪਣੇ ਤੋਤੇ ਨੂੰ ਪੁੱਛਦੀ ਏ ਕਿ ਇਹ ਪਿੰਡ ਕਿਉਂ ਬਰਬਾਦ ਹੋਇਆ ਏ, ਇਹ ਬਸਤੀ ਕਿਉਂ ਉਜੜੀ ਪਈ, ਕੋਈ ਤੇਰੇ ਇਲਮ ਵਿੱਚ ਗੱਲ ਹੈ ਵੇ? ਅੱਗੋਂ ਤੋਤੇ ਦੇ ਮੂੰਹੋਂ ਇਹ ਗੱਲ ਨਿਕਲ ਗਈ ਕਿ ਬਸਤੀ ਉਹ ਉਜੜਦੀ ਏ, ਪਿੰਡ ਉਹ ਉਜੜਦੇ ਨੇ ਜਿੱਥੇ ਉੱਲੂ ਰਹਿਣ ਲੱਗ ਪੈਣ। ਜਿੱਥੇ ਉੱਲੂਆਂ ਦਾ ਬਸੇਰਾ ਹੋ ਜਾਏ, ਉਹ ਬਸਤੀ ਉਜੜ ਜਾਂਦੀ। ਤੋਤੇ ਨੇ ਜਦੋਂ ਇਹ ਗੱਲ ਕੀਤੀ ਨਾ, ਤੇ ਉੱਥੇ ਇੱਕ ਉੱਲੂ ਬੈਠਾ ਹੋਇਆ ਸੀ। ਉੱਲੂ ਵੀ ਉੱਡਿਆ ਤੇ ਉਹਨੇ ਤੋਤੇ ਤੇ ਤੋਤੀ ਨੂੰ ਫੜ ਲਿਆ। ਆਖਿਆ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਤੇ ਆਓ ਬਹਿ ਕੇ ਕਰਨੀ ਏ। ਉਹਨੇ ਆਖਿਆ, ਨਹੀਂ, ਸਾਡਾ ਸਫ਼ਰ ਬੜਾ ਲੰਮਾ ਏ ਤੇ ਅਸੀਂ ਜਾਣਾ, ਸਾਨੂੰ ਇਜਾਜ਼ਤ ਦੇ। ਉੱਲੂ ਬੜਾ ਤਾਕਤਵਰ ਜਾਨਵਰ ਹੁੰਦਾ, ਤੁਹਾਡੇ ਇਲਮ ਵਿੱਚ ਗੱਲ ਹੋਣੀ ਚਾਹੀਦੀ। ਚਲੋ, ਉੱਲੂ ਨੇ ਆਖਿਆ ਕਿ ਤੁਸੀਂ ਇੱਥੇ ਰਾਤ ਗੁਜ਼ਾਰੋ, ਸਫ਼ਰ ਤੁਹਾਡਾ ਲੰਮਾ ਏ ਤੇ ਸੁਬਹ ਤੁਸੀਂ ਟੁਰ ਜਾਇਆ ਜੇ। ਤੋਤਾ ਤੇ ਤੋਤੀ ਆਖਣ ਲੱਗੇ, ਨਹੀਂ ਨਹੀਂ, ਸਾਨੂੰ ਇਜਾਜ਼ਤ ਦਿਓ। ਉਹਨੇ ਕਿਹਾ, ਨਹੀਂ, ਕੋਈ ਇਜਾਜ਼ਤ ਨਹੀਂ, ਤੁਸੀਂ ਇੱਥੇ ਰਾਤ ਗੁਜ਼ਾਰਨੀ ਏ। ਹੁਣ ਉਹ ਡਾਢਾ ਸੀ, ਉਹਦੇ ਅੱਗੇ ਕੀ ਗੱਲ ਕਰਨੀ ਸੀ? ਉਹਨੇ ਕਿਹਾ, ਠੀਕ ਹੈ ਜੀ, ਅਸੀਂ ਰਾਤ ਗੁਜ਼ਾਰਨੀ ਏ। ਤੋਤੀ ਤੇ ਤੋਤੇ ਦੋਵੇਂ ਨੇ ਉੱਲੂ ਦੇ ਸਾਹਮਣੇ ਰਾਤ ਗੁਜ਼ਾਰ ਲਈ। ਸਵੇਰੇ ਜਦੋਂ ਤੋਤਾ ਤੇ ਤੋਤੀ ਜਾਣ ਲੱਗੇ ਨਾ, ਤੇ ਉੱਲੂ ਨੇ ਰੋਕ ਲਿਆ। ਉਹਨੇ ਕਿਹਾ, ਗੱਲ ਸੁਣ ਤੋਤਿਆ, ਆਹ ਜਿਹੜੀ ਤੋਤੀ ਹੈ ਨਾ ਤੇਰੀ, ਇਹ ਤੇਰੀ ਤੋਤੀ ਨਹੀਂ, ਇਹ ਮੇਰੀ ਬੀਵੀ ਹੈ। ਉਹਨੇ ਆਖਿਆ, ਗੱਲ ਕਰ ਕੋਈ ਕਰਨ ਵਾਲੀ, ਤੇਰੀ ਜਿੰਸ ਹੋਰ ਹੈ, ਤੇਰਾ ਸਾਡੇ ਨਾਲ ਨੈਣ ਨਕਸ਼ ਨਹੀਂ ਰਲਦੇ, ਰੰਗ ਰੂਪ ਨਹੀਂ ਰਲਦਾ, ਤੂੰ ਕਿੱਥੇ ਤੇ ਅਸੀਂ ਕਿੱਥੇ, ਤੇਰੀ ਬੀਵੀ ਕਿਵੇਂ ਹੋ ਸਕਦੀ? ਉਹਨੇ ਕਿਹਾ, ਮੇਰੀ ਬੀਵੀ, ਬਸ ਮੈਂ ਕਹਿ ਦਿੱਤਾ ਤੇ ਕਹਿ ਦਿੱਤਾ। ਉਹ ਤੋਤਾ ਬੜੀਆਂ ਮਿੰਨਤਾਂ ਕਰੇ, ਬੜੇ ਤਰਲੇ ਕਰੇ ਕਿ ਮਿਹਰਬਾਨੀ ਕਰ, ਜਾਣ ਦੇ ਇਸ ਗੱਲ ਨੂੰ, ਤੇਰੇ ਕੋਲ ਅਸੀਂ ਰਾਤ ਗੁਜ਼ਾਰੀ ਏ, ਮੇਰੇ ਮੂੰਹੋਂ ਗਲਤੀ ਨਾਲ ਇਹ ਗੱਲ ਨਿਕਲ ਗਈ ਤੇ ਮਾਫ ਕਰ ਦੇ ਸਾਨੂੰ। ਉਹਨੇ ਆਖਿਆ, ਨਹੀਂ ਨਹੀਂ, ਇਹ ਗੱਲ ਹੀ ਕੋਈ ਨਹੀਂ, ਤੈਨੂੰ ਕਹਿ ਦਿੱਤਾ ਹੈ ਨਾ ਕਿ ਇਹ ਬੀਵੀ ਮੇਰੀ ਹੈ ਤੇ ਮੇਰੀ ਹੈ ਬਸ। ਉਹ ਅੱਗੋਂ ਮਿੰਨਤਾਂ ਕਰਨ ਲੱਗ ਪਿਆ, ਤਰਲੇ ਕਰਨ ਲੱਗ ਪਿਆ। ਉਸ ਆਖਿਆ, ਮਿੰਨਤਾਂ ਤਰਲੇ ਨਾ ਕਰ, ਇੱਥੇ ਕਾਂ ਹੈ, ਸਾਡਾ ਸਾਰੇ ਫੈਸਲੇ ਉਹ ਕਰਦਾ ਹੈ, ਸਾਡਾ ਫੈਸਲਾ ਵੀ ਉਹ ਕਰ ਦੇਗਾ, ਜਿਵੇਂ ਉਹਨੇ ਆਖਿਆ ਉਂਜ ਕਰ ਲਾਂ। ਉਹਨੇ ਆਖਿਆ, ਠੀਕ ਹੈ ਜੀ, ਕਾਂ ਕੋਲ ਫੈਸਲਾ ਲੈ ਚਲੋ। ਉਹ ਕਾਂ ਨੂੰ ਉੱਥੇ ਬੁਲਾਇਆ ਗਿਆ। ਹਾਂ ਜੀ, ਜੱਜ ਸੀ ਕਾਂ। ਉਹ ਕਾਂ ਨੇ ਉਹ ਦੋਵਾਂ ਘਰਾਂ ਦੀ ਗੱਲ ਸੁਣੀ। ਤੋਤੇ ਨੂੰ ਆਖਿਆ, ਤੂੰ ਗੱਲ ਸੁਣਾ। ਤੋਤੇ ਨੇ ਆਖਿਆ ਵੀ ਗੱਲ ਇਹ ਵੇ ਕਿ ਆਹ ਜਿਹੜੀ ਮੇਰੀ ਬੀਵੀ ਹੈ ਨਾ ਤੋਤੀ, ਉੱਲੂ ਆਖਦਾ ਕਿ ਇਹ ਮੇਰੀ ਬੀਵੀ ਹੈ। ਤੁਸੀਂ ਇਹਦੇ ਕੋਲ ਪੁੱਛੋ ਕਿ ਇਹਦੇ ਕੋਲ ਕੀ ਦਲੀਲ ਹੈ। ਚਲੋ ਮੇਰੇ ਕੋਲ ਤੇ ਦਲੀਲ ਹੈ ਵੀ ਅਸੀਂ ਹਮ ਜਿੰਸ ਹਾਂ, ਸਾਡੇ ਕੋਲ ਸਾਰਾ ਸਬੂਤ ਹੈ। ਇਹਦੀ ਤੇ ਹਮ ਜਿੰਸ ਵੀ ਨਹੀਂ, ਇਹਦੇ ਨਾਲ ਸਾਡਾ ਰੰਗ ਰੂਪ ਵੀ ਨਹੀਂ ਰਲਦਾ, ਇਹਦੀ ਬੀਵੀ ਕਿਵੇਂ ਬਣ ਗਈ? ਅੱਗੋਂ ਕਾਂ ਨੇ ਉੱਲੂ ਕੋਲ ਪੁੱਛਿਆ ਕਿ ਹਾਂ ਵੀ ਦੱਸ, ਤੇਰੀ ਬੀਵੀ ਇਹ ਕਿਵੇਂ ਬਣ ਗਈ? ਉਹ ਉੱਲੂ ਆਂਹਦਾ, ਮੇਰੇ ਕੋਲ ਦਲੀਲਾਂ ਤੇ ਕੋਈ ਨਹੀਂ, ਬਾਕੀ ਇਹ ਮੇਰੀ ਬੀਵੀ ਹੈ, ਮੈਂ ਆਖ ਦਿੱਤਾ ਬਸ। ਉਹਨੇ ਆਖਿਆ, ਨਹੀਂ, ਤੂੰ ਦੱਸ ਤੇ ਸਹੀ, ਦਲੀਲ ਤੇ ਦੇ। ਜਦੋਂ ਉਹਨੇ ਇਹ ਗੱਲ ਕੀਤੀ ਨਾ ਕਾਂ ਨੇ, ਤੇ ਉੱਲੂ ਨੇ ਉਹਦੇ ਵੱਲ ਅੱਖਾਂ ਭਰ ਕੇ ਵੇਖਿਆ ਗੁੱਸੇ ਨਾਲ। ਤੇ ਕਾਂ ਨੇ ਜਦੋਂ ਅੱਖਾਂ ਵੇਖੀਆਂ ਨਾ, ਤੇ ਉਹਨੇ ਆਖਿਆ, ਜੀ ਮੈਂ ਤੁਹਾਡੇ ਦੋਵਾਂ ਘਰਾਂ ਦੀਆਂ ਗੱਲਾਂ ਸੁਣ ਲਈਆਂ ਨੇ, ਤੇ ਗੱਲਾਂ ਸੁਣ ਕੇ ਮੈਂ ਇਸ ਫੈਸਲੇ ਤੇ ਪਹੁੰਚਿਆ ਕਿ ਇਹ ਜਿਹੜੀ ਬੀਵੀ ਹੈ ਨਾ ਤੋਤੀ, ਇਹ ਉੱਲੂ ਦੀ ਬੀਵੀ ਹੈ। ਉਹ ਕਾਂ ਬੜਾ ਹੈਰਾਨ ਹੋਇਆ, ਉਹਨੇ ਆਖਿਆ ਵੀ ਇਹ ਤੁਸੀਂ ਕਿਹੜਾ ਫੈਸਲਾ ਕਰ ਦਿੱਤਾ? ਉਹ ਜੱਜ ਨੇ ਆਖਿਆ, ਚੁੱਪ ਕਰਕੇ ਟੁਰ ਜਾ ਜੇ ਜਾਣਾ ਈ ਤੇ, ਜਾਣ ਦੀ ਲੋੜ ਈ ਤੇ, ਇਹ ਬੀਵੀ ਇੱਥੇ ਛੱਡ ਜਾ ਤੇ ਉੱਡ ਜਾ ਇੱਥੋਂ, ਟੁਰ ਜਾ। ਉਹ ਵਿਚਾਰਾ ਮਜਬੂਰ ਹੋ ਗਿਆ, ਉਹਨੇ ਆਖਿਆ, ਮੇਰੀ ਇੱਥੇ ਸੁਣੀ ਨਹੀਂ ਜਾਣੀ, ਮੈਂ ਚੰਗਾ ਫਸ ਗਿਆ। ਉਹ ਉੱਡ ਗਿਆ, ਚਲਾ ਗਿਆ। ਪਿੱਛੇ ਉੱਲੂ ਵੀ ਚਲਾ ਗਿਆ। ਉਹਨੇ ਆਖਿਆ, ਗੱਲ ਸੁਣ ਮੇਰੀ, ਆਪਣੀ ਬੀਵੀ ਲੈ ਜਾ। ਉਹ ਤੋਤਾ ਬੜਾ ਰਾਜ਼ੀ ਹੋਇਆ, ਖੁਸ਼ ਹੋਇਆ। ਉਹਨੇ ਆਖਿਆ, ਯਾਰ, ਇਹ ਤਾਂ ਗੱਲ ਬੜੀ ਸੋਹਣੀ ਹੈ, ਪਰ ਜੇ ਇੰਜ ਹੀ ਕਰਨਾ ਸੀ ਤੇ ਇੰਨੀ ਮਿਹਨਤ ਕਿਉਂ ਕੀਤੀ, ਇੰਨਾ ਕੇਸ ਲੰਮਾ ਕਿਉਂ ਕੀਤਾ ਈ?
اس آکھیا، ਮੈਂ ਸਿਰਫ ایہہ ਗੱਲ ਤੈਨੂੰ ਸਮਝਾਣਾ ਚਾਹੁੰਦਾ ਸੀ ਕਿ ਬਸਤੀਆਂ ਉੱਲੂ ਦੀ ਵਜ੍ਹਾ ਤੋਂ ਨਹੀਂ ਉਜੜਦੀਆਂ ਕਿ ਜਿੱਥੇ ਉੱਲੂ ਹੋਣ ਉੱਥੇ ਬਸਤੀਆਂ ਉਜੜ ਜਾਂਦੀਆਂ ਨੇ। ਬਸਤੀਆਂ ਉਜੜਦੀਆਂ ਨੇ ਜਿੱਥੇ ਨਾਇਨਸਾਫੀ ਹੋਵੇ, ਜਿੱਥੇ ਇਨਸਾਫ ਨਾ ਹੋਵੇ ਉਹ ਬਸਤੀ ਉਜੜ ਜਾਂਦੀ। ਗੱਲ ਇਹ ਵੇ ਕਿ ਜਿੱਥੇ ਇਨਸਾਫ ਨਾ ਹੋਵੇ ਉਹ ਬਸਤੀ ਉਜੜ ਜਾਂਦੀ ਏ, ਤੇ ਜਿਹੜੇ ਘਰ ਵਿੱਚ ਇਨਸਾਫ ਨਾ ਹੋਵੇ ਉਹ ਘਰ ਨਹੀਂ ਉਜੜਦੇ? ਜਿਹੜੇ ਮੁਲਕ ਵਿੱਚ ਇਨਸਾਫ ਨਾ ਹੋਵੇ ਉਹ ਮੁਲਕ ਨਹੀਂ ਉਜੜਦੇ? ਘਰਾਂ ਨੂੰ ਤੁਸੀਂ ਜਦੋਂ ਵੀ ਟੁੱਟਦਿਆਂ ਵੇਖੋਗੇ, ਜਦੋਂ ਵੀ ਬਿਖਰਦਿਆਂ ਵੇਖੋਗੇ, ਉਹ ਵੇਖੋਗੇ ਕਿ ਜਿਹੜਾ ਘਰ ਦਾ ਸਰਬਰਾਹ ਹੋਏਗਾ ਨਾ, ਕੋਈ ਵੀ ਹੋ ਸਕਦਾ ਹੈ, ਉਹ ਬੇਈਮਾਨ ਹੋ ਗਿਆ। ਜਿਨ੍ਹਾਂ ਘਰਾਂ ਦੇ ਸਰਬਰਾਹ ਬੇਈਮਾਨ ਹੋ ਜਾਂਦੇ ਨੇ ਜਾਂ ਬੇਇਨਸਾਫ ਹੋ ਜਾਂਦੇ ਨੇ, ਉਹ ਘਰ ਉਜੜਨ ਲੱਗਿਆਂ ਦੇਰ ਨਹੀਂ ਲਾਂਦੇ। ਉਹ ਮੁਲਕ ਵੀ ਉਜੜਨ ਲੱਗਿਆਂ ਦੇਰ ਨਹੀਂ ਲਾਂਦੇ, ਜਿਨ੍ਹਾਂ ਮੁਲਕਾਂ ਦੇ ਸਰਬਰਾਹ ਉਹ ਬੇਈਮਾਨ ਹੋ ਜਾਣ। ਗੱਲ ਦੀ ਸਮਝ ਆਈ ਹੋਵੇ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਕਰਦੇ ਜਾਇਓ। ਰਾਣਾ ਨਈਮ ਵੱਲੋਂ ਬਹੁਤ ਸਾਰਾ ਸਲਾਮ। ਹੱਸਦੇ ਰਹੋ, ਵਸਦੇ ਰਹੋ।